ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ, ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ।
ਭੈਣੇ, ਜ਼ੋਰ ਜ਼ੋਰ ਦੀ ਗਿੱਧਾ ਪਾਉਣਾ ਦਾ ਪਾ ਲਓ। ਮੇਰੀ ਨਿੱਕੀ ਪਾਰਟੀ ਵੇਖ ਲਓ, ਵਿਚਾਰੀ ਰੁੱਸੀ ਖੜੀ ਆ ਮੇਰੇ ਨਾਲ। 10 ਦਿਨ ਹੋ ਗਏ ਉਹਨਾਂ ਨੂੰ ਨੱਚਦੀਆਂ ਨੂੰ ਤੇ ਅੱਜ ਮੈਂ ਵਿਚਾਰੀਆਂ ਖੁੰਝਾ ਲੈਂਗਾ ਪਈਆਂ ਉਹ। ਤੇ ਗਿੱਧਾ ਪਾਉਣਾ ਤਾਂ ਦੱਬ ਕੇ ਪਾਉ, ਨਹੀਂ ਮੈਂ ਆਪਦੀ ਨੂੰ ਗਿੱਧਾ ਲਾ ਪਾਉਣ ਲਾ ਲੂੰ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਕਾਲਾ ਮੁੰਡਿਆ ਮੈਨੂੰ
ਪਾਲਾ ਮੁੰਡਿਆ ਮੈਨੂੰ ਨੱਚਦੀ ਨੂੰ ਲੱਗਦਾ ਪਾਲਾ ਮੁੰਡਿਆ। ਅੱਜ ਇਸ ਕੰਧ ਨਿਕਲ ਕੇ ਆਈਆਂ ਤਾਂ ਕਰਕੇ ਲੱਗਦਾ। ਭੈਣੋ, ਚਾਹ ਲੱਗੀ ਹੋਈ ਆ, ਜੇ ਕਿਸੇ ਨੇ ਚਾਹ ਦੀ ਕੋਈ ਹੈਗੀ ਸ਼ੌਕੀਨ ਪੀ ਸਕਦੀ ਆ, ਚਾਹ ਪੀ ਲਓ ਜਿਹਨੇ ਪੀਣੀ ਆ।
ਉਹ ਐਵੇਂ ਨਾ ਪੁੱਠੇ ਜਿਹੇ ਕੰਮ ਕਰਨ ਬਹਿ ਜੀ।
ਨਿੱਕੀ ਪਾਰਟੀ ਲਾ ਦੇਣੀ ਉਹਨੇ।
ਲੱਗ ਜਾ ਨੀ ਭੈਣੇ। ਨੀ ਮੇਰੇ ਜੁਗਨ ਬਟੇਰ, ਸ਼ਾਵਾ ਨੀ ਮੇਰੇ ਜੁਗਨ ਬਟੇਰ, ਸ਼ਾਵਾ ਨੀ ਮੇਰੇ ਜੁਗਨ ਬਟੇਰ, ਸ਼ਾਵਾ ਨੀ ਮੇਰੇ ਜੁਗਨ ਬਟੇਰ। ਹੁਣ ਬੋਲੀ ਚੱਕ ਲੋ ਜਾਂ ਗਿੱਧਾ ਫੁੱਲ ਪਾਉਣਾਗਾ।
ਉਹਨੂੰ ਫੜਾਓ ਮਾਈਕ, ਮਾਈਕ ਉਹਨੂੰ ਫੜਾਓ ਭੈਣੇ।
ਮੈਨੂੰ ਤਾਂ ਬੈਣ ਤਾਂ ਪਾਉਣੇ ਨਹੀਂ ਸੀ ਆਉਂਦੇ। ਮੈਨੂੰ ਕਹਿੰਦਾ ਹੁਣ ਬੇਇੱਜ਼ਤੀ ਨਾ ਕਰਾ ਦੀ, ਇੱਕ ਬੈਣ ਹੋਰ ਪਾ ਦੇ, ਹੁਣ ਚੱਜ ਦਾ ਪਾ ਦੀ।
ਕੀਤਾ ਭੈਣੇ?
ਭੈਣੇ ਜਦੋਂ ਲੱਗੇ ਉਹਦੀ ਨਹਾਈ ਧੋਈ ਕਰਾਉਣ, ਮੈਂ ਫੇਰ ਪਾਤਾ। ਸਾਡੇ ਆਂਗਣ ਚੀਕੜ ਕਿਨੇ ਕੀਤਾ ਡੋਲਿਆ ਪਾਣੀ, ਚੀਕੜ ਕਿਨੇ ਕੀਤਾ ਨੀ, ਕਿਨੇ ਡੋਲਿਆ ਪਾਣੀ।
ਆਂਗਣ ਸਾਡੇ ਚੀਕਣਾ ਵੇ ਡੋਲਿਆ ਆਂਗਣ।
ਮੇਰੇ ਸਹੁਰੇ ਦੀ ਸੱਸੜੀ ਨਾਤੀ ਨੀ ਉਹਨੇ ਡੋਲਿਆ ਪਾਣੀ।
ਹਾਏ ਹਾਏ ਨੀ ਮੇਰੀ ਚੁਗਲ ਵਟੇ।
ਮੇਰੇ ਸਹੁਰੇ ਦੀ ਸਸੜੀ ਨਾ ਤੜੀ ਨੀ ਡੋਲਿਆ ਪਾਣੀ।
ਫੇਰ ਮੈਨੂੰ ਕਹਿੰਦਾ ਨਹੀਂ ਆ ਤੂੰ ਕੀ ਕਰ ਕੁੱਤੀ ਦੀਏ, ਚੱਜ ਦੇ ਬੈਣ ਪਾ ਲਾ ਜੇ ਤੈਨੂੰ ਆਉਂਦੇ ਆ।
ਫੇਰ ਤੂੰ ਗਾਂਹ ਕੀ ਕੀਤਾ?
ਨੀ ਮੈਂ ਫੇਰ ਚੱਕਤਾ, ਫੇਰ ਪਾਤਾ ਮੈਂ ਬੈਣ ਜਦੋਂ ਉਹਨੂੰ ਲਿਜਾਣ ਲੱਗੇ ਮੂਹਰੇ ਹੋ ਕੇ। ਨੀ ਮੈਂ ਫੇਰ ਕਹਿਤਾ, ਨੀ ਸਾਡੇ ਬਾਗਾਂ ਦੀ ਕੋਇਲ ਕਹਾ ਚਲੀ।
ਸਾਡੇ
ਤੇ ਬਾਗਾਂ ਦੀ ਕੋਲ ਕਹਾ ਚੱਲੀ, ਸਾਡੇ ਬਾਗਾਂ ਦੀ ਕੋਲ ਕਹਾ ਚੱਲੀਆ,
ਧਰਮੀ ਬਾਬਲ ਦੇ ਬੋਲ
ਪਗਾ ਚੱਲੀਆ, ਧਰਮੀ ਬਾਬਲ ਦੇ ਬੋਲ ਪਗਾ ਚੱਲੀਆ।
ਨੀ ਮੈਨੂੰ ਕਹਿੰਦਾ ਨਪੁੱਤੀ ਦੀਏ, ਮੇਰੀ ਤੂੰ ਬੇਇੱਜ਼ਤੀ ਕਰਾਈ ਜਾਂਦੀ ਆ, ਚੱਜ ਦੇ ਬੈਣ ਪਾ ਲੈ ਚੱਜ ਦੇ, ਮੇਰੇ ਨਾਲ ਦੇ ਸਾਰੇ ਐ ਦੇਖੀ ਜਾਂਦੇ ਆ ਇੱਥੇ।
ਫੇਰ ਉਦੋਂ ਗਾਂਹ ਤੂੰ ਕੀ ਕੀਤਾ?
ਨੀ ਮੈਂ ਕੀ ਕਰਨਾ ਸੀ, ਮੈਂ ਫੇਰ ਚੱਕਤਾ ਇੱਕ, ਮੈਂ ਕਿਹਾ ਕਾਰਜ ਹੋ ਗਏ ਪੂਰੇ।
ਬਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ, ਬਾਗਾਂ ਵਾਲਿਆਂ ਦੇ।
ਤੂੰ ਉਹਨੂੰ ਲੈ ਕੇ ਨਹੀਂ ਗਏ?
ਫਿਰ ਮੈਂ ਇਹ ਕਿਹਾ, ਬੀਬੀ ਛੱਡਣੀ ਬੀੜੀ ਦਾ ਪਾਵਾ ਸਾਡਾ ਨਹੀਂ ਦਾਵਾ ਤਵੇ ਵਾਲੇ ਲੈਣੀ ਚੱਲੇ। ਬੀਬੀ ਛੱਡਣੀ ਬੀੜੀ ਦਾ ਪਾਵਾ ਸਾਡਾ ਨਹੀਂ ਦਾਵਾ ਤਵੇ ਵਾਲੇ ਲੈਣੀ ਚੱਲੇ। ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ ਨੀ ਰਾਤੀ, ਦੰਗੜ ਦੰਗੜ ਹੋਈ।
ਦੈਂਗੜ ਦੈਂਗੜ ਹੋਈ ਨੀ ਰਾਤੀ, ਦੈਂਗੜ ਦੈਂਗੜ ਹੋਈ ਨੀ ਰਾਤੀ, ਦੈਂਗੜ ਦੈਂਗੜ ਹੋਈ ਨੀ ਰਾਤੀ, ਦੈਂਗੜ।